ਅਲ ਜਾ ਯਾਰ, ਕਹੇ ਜੇ ਫੁੱਦੂ ਸਵਾਲ ਪੁੱਛੀ ਆ ਨਾ ਬਾਈ ਯਾਰ।
ਬੈਠਦਾ ਸਹੀ ਯਾਰ, ਬੈਠਦਾ ਸਹੀ।
ਉਹ ਨਹੀਂ ਤੂੰ ਰਹਿਣ ਦੇ ਭਰਾਵਾ, ਇਹ ਕਿਹੜਾ ਪੋਡਕਾਸਟ ਹੁੰਦਾ ਯਾਰ ਵਿੱਚ।
ਨਹੀਂ ਤੂੰ ਬੈਠ ਸਹੀ, ਤੂੰ ਬੈਠ ਸਹੀ। ਨਹੀਂ ਤੂੰ ਕਿੰਨੇ ਪਰਚੇ ਬਈ ਹੁਣ ਤੱਕ ਫਿਰ?
ਹੁਣ ਤੁਸੀਂ ਇਹ ਕਿਉਂ ਪੁੱਛਣਾ, ਇਹ ਜ਼ਰੂਰੀ ਪੁੱਛਣਾ ਤੇ
ਨਹੀਂ ਨਹੀਂ, ਇਹ ਪੁੱਛਣਾ ਇਹ ਤਾਂ ਲੋਕਾਂ ਨੂੰ ਪਤਾ ਹੀ ਨਹੀਂਗਾ।
ਇਹ ਮੇਰੇ ਘਰੇ ਵੀ ਨਹੀਂ ਪਤਾ, ਉਹਨਾਂ ਨੇ ਵੀ ਟੈਨਸ਼ਨ ਚ ਹੋਣਾ। ਇਹ ਮੈਂ ਤੁਹਾਨੂੰ ਜਾਂਦਾ ਦੱਸ ਜੂ, ਘਰੇ ਤੇ ਇੱਕ ਹੀ ਪਤਾ।
ਚੱਲ ਜਿਹੜਾ ਜਿਹੜਾ ਘਰੇ ਜਿਹੜਾ ਘਰੇ ਪਿਆ ਉਹ ਦੱਸ ਦੋ।
ਜਾਂ ਜਿਵੇਂ ਇੱਧਰ ਟੈਂਪੂ ਤੁਰੇ ਫਿਰਦੇ ਆ ਹਨਾ, ਟੈਂਪੂਆਂ ਦੇ ਪੋਡਕਾਸਟ ਮੀਡੀਆ ਕਰੀ ਜਾਂਦਾ ਹਨਾ, ਜਾਂ ਆਹ ਜਿਹੜਾ ਪਿੱਛੇ ਸਹੇਲੀਆਂ ਪਿੱਛੇ ਰੌਲਾ ਪੈ ਗਿਆ ਉਹਨਾਂ ਦੇ ਪੋਡਕਾਸਟ ਕਰੀ ਜਾਂਦਾ, ਉਹਨਾਂ ਦੀ ਕੀ ਦੇਣਾ ਸਮਾਜ ਨੂੰ ਹਨਾ।
ਬਿਲਕੁਲ, ਹਾਂ, ਬਿਲਕੁਲ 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 ਬਿਲਕੁਲ।
ਮੀਡੀਆ ਪ੍ਰਫੁੱਲਤ ਕਰਦਾ। ਮੈਂ ਕਿਹਾ ਵੀ ਕਲਾਕਾਰ ਬਣਦੇ। ਉੱਥੇ ਅਸੀਂ ਜਿਹਦੇ ਕੋਲੇ ਰਹਿੰਦੇ ਸੀ
ਅੱਛਾ ਜੀ,
ਉਹ ਮਾੜਾ ਮੋਟਾ ਬੀਬੀ ਗਾਉਂਦੀ ਸੀਗੀ ਵਿਚਾਰੀ।
ਅੱਛਾ ਜੀ,
ਹੁਣ ਬਾਜੇ ਵਾਲੇ ਪਾਸੇ ਬਈ ਨਹੀਂ ਮੋਹ ਪੈਂਦਾ ਸੀ ਬਥੇਰਾ, ਉਹਨਾਂ ਨੇ ਕਹਿਣਾ ਵੀ ਸਾ ਸਾ ਲਾਓ।
ਅੱਛਾ,
ਹੁਣ ਕਹਿੰਦਾ ਕਿ ਯਾਰ ਸਾ ਲਾਈਏ, ਕਿਉਂਕਿ ਚੱਕਰ ਇਹ ਸੀ ਵੀ ਜਦੋਂ ਸਾ ਐਂ ਕਹਿਣਾ ਬਸ ਦੋ ਚਾਰ ਮਿੰਟ ਹੀ ਹੁੰਦੇ ਸੀ। ਪਿੰਡ ਇਹ ਸਿਸਟਮ ਹੁੰਦਾ ਵੀ ਜਦੋਂ ਤੁਹਾਡਾ ਮਾੜਾ ਟਾਈਮ ਆ ਉਦੋਂ ਮਜ਼ਾਕ ਕਰਨਾ ਹੀ ਹੁੰਦਾ ਲੋਕਾਂ ਨੇ।
ਬਿਲਕੁਲ।
ਉਹ ਫਿਰ ਮੈਨੂੰ ਐਂ ਪੁੱਛਿਆ ਕਰਨ ਵੀ ਹੂੰ ਬਣਿਆ ਬੱਬੂ ਆਣ ਓ, ਹਾਂ ਮੈਂ ਵੀ ਐਂ ਕਹਿੰਦਾ ਹਾਂ ਠੀਕ ਆ ਬਣਦੇ ਆ ਜੀ ਕੋਈ ਨਹੀਂ।
ਕਿਵੇਂ ਕਲਾਕਾਰ ਹੈ? ਅੱਛਾ, ਲੋਕਾਂ ਨੇ ਕਲਾਕਾਰ ਬਣਾਤਾ ਮਲੂਕੇ,
ਹਾਂ ਇਹ ਇਹ ਸ਼ੁਰੂ ਤੋਂ ਸੀਗਾ ਮੈਨੂੰ, ਜੋ ਗਰੀਬੀ ਦਾ ਦੌਰ ਸੀ ਵੀ ਇੱਕ ਨਾਮ ਹੋਵੇ ਸਾਲਾ, ਤੇ ਸਾਲਾ ਮੈਂ ਉਹ ਕਹੇ ਤੇ ਇਹਨੇ ਕਹਿੰਦੇ ਵੀ ਗਾਲਾਂ ਕੱਢਣ ਲੱਗ ਗਿਆ।
ਲੋਕ ਜਾਣਨ। ਆਈ ਕਿਹੜਾ ਕੱਟਣਾ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India ਦਾ ਪੋਡਕਾਸਟ ਵੇਖ ਰਹੇ। ਮੇਰੇ ਨਾਲ ਜੋ ਸ਼ਖਸ ਨੇ ਜਾਣ ਪਛਾਣ ਦੇ ਮੁਹਤਾਜ ਨਹੀਂ। ਇਹਨਾਂ ਦਾ ਇੱਕ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਇੱਕ ਰੀਲ ਚੱਲ ਰਹੀ ਆ, ਤਿੱਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਨਹੀਂ, ਘਰਦਿਆਂ ਨੇ ਜੰਮਿਆ ਸੀ ਮੁੰਡਾ ਤੇ ਬਣ ਗਿਆ ਲੌਂਡਾ ਨਹੀਂ।
ਹਾਂ
ਬਹੁਤ ਜਿਹੜਾ ਲੋਕੀ ਇਹ ਚੱਲ ਰਹੇ ਆ ਤੇ ਬਹੁਤ ਇਹ ਜ਼ਿਆਦਾ ਜਿਹੜਾ ਗੇ ਪਿੱਛੇ ਪਏ ਆ, ਟੈਂਪੂਆਂ ਪਿੱਛੇ ਪਏ ਆ, ਸਵਾਲ ਬਹੁਤ ਕਰਨ ਵਾਲੇ ਪਏ। ਪੋਡਕਾਸਟ ਤੁਸੀਂ ਇਹਨਾਂ ਦੇ ਬਹੁਤ ਸੁਣੇ ਹੋਣਗੇ, ਬਹੁਤ ਗੱਲਾਂ ਬਾਤਾਂ ਸੁਣੀਆਂ ਹੋਣਗੀਆਂ, ਡੇਲੀ ਤੁਸੀਂ ਅਪਡੇਟਸ ਇਹਨਾਂ ਦੀ ਵੇਖ ਰਹੇ ਹੋਵੋਗੇ। ਸਾਡੇ ਨਾਲ ਅੱਜ ਜਸਕਰਨ ਮਲੂਕਾ। ਮਲੂਕਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਗੱਲਾਂ ਤੁਹਾਡੇ ਨਾਲ ਜ਼ਰੂਰ ਕਰਨੀਆਂ ਤੇ ਪਰ ਤੇ ਪਰ ਸ਼ੁਰੂਆਤ ਪਹਿਲਾਂ ਇਹ ਪੁੱਛਣੀ ਆ, ਜਿਹੜੇ ਲੋਕ ਚਾਹੁੰਦੇ ਆ ਪੁੱਛਣਾ ਵੀ ਜਸਕਰਨ ਮਲੂਕਾ ਪਹਿਲਾਂ ਹੀ ਇਹੋ ਜਿਹਾ ਸੀਗਾ ਤੇ ਜਾਂ ਬਾਅਦ ਚ ਬਣਿਆ, ਕਿੰਨੀਆਂ ਪੜ੍ਹਿਆ ਬਾਈ ਤੁਸੀਂ, ਕਿੱਥੇ ਪੜ੍ਹੇ ਹੋ?
ਕਰੋ, ਮੈਂ ਕਿਹੜਾ ਕਹਿੰਦਾ। ਮੈਂ ਪੜ੍ਹਿਆ ਬਾਰਾਂ ਕਲਾਸਾਂ, ਆਪਦੇ ਪਿੰਡ ਹੀ ਪੜ੍ਹਿਆ।
ਜਿੰਨੇ ਪੜ੍ਹੇ ਆ ਮਲੂਕੇ, ਮਲੂਕਾ ਤੁਹਾਡਾ ਪਿੰਡ ਆ, ਤੇ ਉਸ ਤੋਂ ਬਾਅਦ ਫਿਰ ਫਿਰ
ਹਾਂ ਹੂੰ ਹਾਂ ਸਫਲ ਹੋਊਗਾ ਪੋਡਕਾਸਟ, ਚੈੱਕ ਆ ਗਈ ਸਾਡਾ ਹੀ ਮੰਨਣਾ।
ਠੀਕ ਹੈ ਜੀ, ਠੀਕ ਹੈ ਜੀ
ਹਾਂ ਉਦੋਂ ਨਾ ਪੜ੍ਹਨ ਦੀ ਮਨਸਾ ਤਾਂ ਸੀਗੀ, ਕਿਉਂਕਿ ਮੈਂ ਇੰਟੈਲੀਜੈਂਟ ਸੀ ਪੜ੍ਹਨ 'ਚ।
ਜੀ
ਛੇਵੀਂ ਕਲਾਸ ਤੋਂ ਪਲੱਸ ਟੂ ਤੱਕ ਮੈਂ ਮਨੀਟਰ ਰਿਹਾ ਕਲਾਸ ਦਾ ਹੈ, ਛੇ ਸਾਲ।
ਜੀ। ਮਨੀਟਰ ਤਾਂ ਉਹਨੂੰ ਬਣਾ ਦਿੰਦੇ ਹੁੰਦੇ ਆ ਜਿਹੜਾ ਨਲਾਇਕ ਹੁੰਦਾ।
ਹਾਂ ਸਾਨੂੰ ਸਾਡਾ ਦੂਜ ਉਲਟ ਸੀ ਨਾ, ਸਾਡੇ ਪੜ੍ਹਨ ਵਾਲਿਆਂ ਨੂੰ ਬਣਾਉਂਦੇ ਸੀ।
ਅੱਛਾ, ਠੀਕ ਹੈ, ਠੀਕ ਹੈ ਜੀ।
ਤੇ ਪਰ ਆਰਥਿਕ ਪੱਖ ਨਹੀਂ ਮਜ਼ਬੂਤ ਸੀ ਉਹਨਾਂ ਘਰਦਿਆਂ ਦਾ, ਉਹ ਅੱਗੇ ਡ੍ਰੀਮ ਹੈ ਜਿਹੜਾ ਨਹੀਂ ਪੂਰਾ ਹੋ ਸਕਿਆ।
ਅੱਛਾ, ਠੀਕ ਹੈ ਜੀ। ਅੱਛਾ ਜੀ, ਤੇ ਉਸ ਤੋਂ ਬਾਅਦ ਫਿਰ ਕਿਤੇ ਜੋਬ ਵਗੈਰਾ ਕੀਤੀ ਜਾਂ ਘਰ ਦੇ ਘਰ?
ਜੌਬ ਵਗੈਰਾ ਉਦੋਂ ਮੁੜ ਕੇ ਮੈਂ ਫਿਰ ਵੀ ਕਲਾਕਾਰ ਬਣਨ ਉੱਠ ਗਿਆ, ਮੈਂ ਵੀ ਕਲਾਕਾਰ ਬਣਦੇ ਆ।
ਅੱਛਾ,
ਮੈਂ ਪਿੰਡੋਂ ਚਲਾ ਗਿਆ ਪਲੱਸ ਟੂ ਤੋਂ ਬਾਅਦ ਦੋ ਹਜ਼ਾਰ ਸੱਤ ਚ
ਚੰਡੀਗੜ੍ਹ।
ਹਾਂ, ਚੰਡੀਗੜ੍ਹ ਚਲਾ ਗਿਆ ਮੈਂ।
ਅੱਛਾ ਜੀ।
ਤੇ ਫਿਰ ਮੈਂ ਕਿਹਾ ਵੀ ਕਲਾਕਾਰ ਬਣਦੇ। ਉੱਥੇ ਅਸੀਂ ਜਿਹਦੇ ਕੋਲੇ ਰਹਿੰਦੇ ਸੀ,
ਅੱਛਾ ਜੀ।
ਉਹ ਮਾੜਾ ਮੋਟਾ ਬੀਬੀ ਗਾਉਂਦੀ ਸੀਗੀ ਵਿਚਾਰੀ।
ਅੱਛਾ ਜੀ।
ਚਲੋ ਉੱਥੇ ਅਸੀਂ ਰਹਿਣਾ, ਮੈਂ ਉੱਥੇ ਰੋਟੀ ਪਾਣੀ ਪਕਾਉਣਾ, ਲੀੜੇ ਲੂੜੇ ਧੋਣੇ। ਹੁਣ ਬਾਜੇ ਵਾਲੇ ਪਾਸੇ ਬਈ ਨਹੀਂ ਮੋਹ ਪੈਂਦਾ ਸੀ ਬਥੇਰਾ।
ਅੱਛਾ।
ਉਹਨਾਂ ਨੇ ਕਹਿਣਾ ਵੀ ਸਾ ਸਾ ਲਾਓ। ਹੁਣ ਕਿੰਨਾ ਕੁ ਯਾਰ ਸਾ ਲਾਈਏ, ਕਿਉਂਕਿ ਚੱਕਰ ਇਹ ਸੀ ਵੀ ਜਦੋਂ ਸਾ ਐਂ ਕਹਿਣਾ ਬਸ ਦੋ ਚਾਰ ਮਿੰਟ ਹੀ ਹੁੰਦੇ ਸੀ,
ਠੀਕ ਹੈ।
ਉਦੋਂ ਹੀ ਆਏ ਹੋਏ ਜਿਹੜੀ ਸਾਹ ਹੀ ਮੁੱਕ ਜਾਂਦੇ ਸੀ। ਸਾਹ ਲਾਉਂਦਿਆਂ ਤੋਂ ਬਾਅਦ ਸਾਹ ਬਸ ਵੀ ਸੌਂ ਜਾ, ਬਸ ਆਹ ਕੰਮ ਬਣ ਜਾਂਦਾ ਸੀ।
ਅੱਛਾ।
ਤੇ ਉਹ ਬਈ ਚਲੋ ਮੁੜ ਕੇ ਉਹਨਾਂ ਦਾ ਯੂ ਐਸ ਏ ਦਾ ਵੀਜ਼ਾ ਲੱਗ ਗਿਆ ਬੀਬੀ ਦਾ ਦਸ ਸਾਲਾਂ ਦਾ। ਮੁੜ ਕੇ ਬਸ ਉਹ ਉੱਧਰ ਉੱਠ ਗਈ, ਅਸੀਂ ਉੱਥੇ ਕਦੇ ਆਏ ਕਦੇ ਉੱਥੇ ਕਦੇ ਆਏ ਹੈਂ।
ਤੁਹਾਡਾ ਪਿੰਡ ਦਾ ਲੱਗ ਗਿਆ, ਤੁਹਾਡਾ ਪਿੰਡ ਦਾ ਵੀਜ਼ਾ ਲੱਗ ਗਿਆ, ਬੇਬੀ ਦਾ ਯੂ ਐਸ ਏ ਲੱਗ ਗਿਆ।
ਨਹੀਂ, ਉੱਥੇ ਰਿਹਾ ਮੈਂ ਉਹਦੇ, ਉਹ ਛੇ ਕੁ ਮਹੀਨੇ ਗਈ, ਮੈਂ ਛੇ ਮਹੀਨੇ ਉੱਥੇ ਰਿਹਾ, ਕੰਮ ਕਾਰ ਕਰਦਾ ਰਿਹਾ ਮੈਂ ਸਾਲ ਡੇਢ ਦੋ ਸਾਲ ਭਾਈ ਉੱਥੇ ਕੰਮ ਖਰਾਬ ਐਂ ਰਹੇ ਰੂਹੇ ਕੰਮ ਕੋਰ ਕੀਤਾ, ਨਹੀਂ ਕੋਈ ਗੱਲਬਾਤ ਬਣੀ।
ਅੱਛਾ।
ਫਿਰ ਮੈਂ ਪਿੰਡ ਆ ਗਿਆ।
ਅੱਛਾ ਜੀ। ਅੱਛਾ ਜੀ।
ਪਿੰਡ ਇਹ ਸਿਸਟਮ ਹੁੰਦਾ ਵੀ ਜਦੋਂ ਤੁਹਾਡਾ ਮਾੜਾ ਟਾਈਮ ਆ ਉਦੋਂ ਮਜ਼ਾਕ ਕਰਨਾ ਹੀ ਹੁੰਦਾ ਲੋਕਾਂ ਨੇ।
ਬਿਲਕੁਲ।
ਉਹ ਫਿਰ ਮੈਨੂੰ ਐਂ ਪੁੱਛਿਆ ਕਰਨ ਵੀ ਹੂੰ ਬਣਿਆ ਬੱਬੂ ਮਾਨ ਓ ਹਾਂ, ਮੈਂ ਵੀ ਐਂ ਕਹਿੰਦਾ ਹਾਂ ਠੀਕ ਆ ਬਣਦੇ ਆ ਜੀ, ਕੋਈ ਨਹੀਂ ਕਰਦੇ ਆ।
ਕਿਵੇਂ ਕਲਾਕਾਰ ਹੈ? ਅੱਛਾ।
ਬਸ ਮਨਸਾ ਇਹ ਸੀ ਵੀ ਕਲਾਕਾਰ ਬਣਨਾ, ਪਰ ਉਹ ਕਲਾਕਾਰ ਨਹੀਂ ਬਣਿਆ ਗਿਆ, ਆਹ ਕਲਾਕਾਰ ਬਣ ਕੇ।
ਅੱਛਾ, ਉਹ ਕਲਾਕਾਰ ਬਣ ਗਿਆ, ਲੋਕਾਂ ਨੇ ਕਲਾਕਾਰ ਬਣਾਤਾ ਮਲੂਕੇ,
ਹਾਂ, ਇਹ ਇਹ ਸ਼ੁਰੂ ਤੋਂ ਸੀਗਾ ਮੈਨੂੰ, ਜੋ ਗਰੀਬੀ ਦਾ ਦੌਰ ਸੀ ਵੀ ਇੱਕ ਨਾਮ ਹੋਵੇ ਸਾਲਾ, ਤੇ ਸਾਲਾ ਮੈਂ ਉਹ ਕਹੇ ਤੇ ਇਹਨੇ ਕਹਿੰਦੇ ਵੀ ਗਾਲਾਂ ਕੱਢਣ ਲੱਗ ਗਿਆ।
ਲੋਕ ਜਾਣਨ। ਆਈ ਕਿਹੜਾ ਕੱਟਣਾ।
ਉਹ ਹੁੰਦਾ ਹੀ ਆ, ਜਿਵੇਂ ਆਪਾਂ ਕਹਿੰਦੇ ਵੀ ਸਾਲਾ ਇੱਕ ਨਾਮ ਬਣੇ, ਲੋਕ ਜਾਣਨ ਹਨਾ, ਲੋਕ ਆਖਣ ਵੀ ਆਹ ਮਲੂਕਾ ਆ ਗਿਆ।
ਬਿਲਕੁਲ।
ਉਹ ਚੀਜ਼ ਹੁਣ ਮਿਲ ਗਈ, ਮਿਹਨਤ ਕੀਤੀ, ਉਹ ਚੀਜ਼ ਆ ਗਈ ਜ਼ਰੂਰ ਮਿਲ।
ਹੂੰ, ਠੀਕ ਆ। ਅੱਜ ਫਖਰ ਹੁੰਦਾ ਬਈ ਜਦੋਂ ਲੋਕ ਤੁਸੀਂ ਜਾਣਦੇ ਹੋ, ਲੋਕ ਫੋਟੋਆਂ ਖਿਚਾਉਂਦੇ ਆ, ਲੋਕ ਕਹਿੰਦੇ ਮਲੂਕਾ ਤੈਨੂੰ ਯਾਰ ਜਾਣਦੇ ਆ ਯਾਰ ਬਈ ਯਾਰ ਤੈਨੂੰ ਵੀ।
ਹਾਂ, ਫਖਰ ਐਂ ਹੁੰਦਾ ਵੀ ਹੁਣ ਮੈਂ ਜੇ ਕਿਤੇ ਜਾਂਦਾ ਮੈਨੂੰ ਜਿਵੇਂ ਮਲੂਕਾ ਕਹਿ ਲਾ, ਐਂ ਨਹੀਂ ਪੁੱਛਦੇ ਵੀ ਮਲੂਕਾ ਮਲੂਕਾ ਆ ਗਿਆ, ਉਹ ਜਾਣਦੇ ਵੀ ਮਲੂਕਾ ਇਹ, ਪਰ ਉਹਨਾਂ ਨੇ ਇਹ ਸ਼ਬਦ ਨਾਲ ਬੋਲਣਾ ਮੈਨੂੰ। ਪਹਿਲਾਂ ਤਾਂ ਉਹ ਇਹ ਵੇਖਦੇ ਆ ਸਵਾਰ ਕੇ, ਹੂੰ, ਫਿਰ ਉਹ ਐਂ ਪੁੱਛਦੇ ਆ ਸਿੱਧਾ, ਜਾਂ ਜੇ ਤਾਂ ਮੈਥੋਂ ਪਾਸੇ ਬੈਠੇ ਆ ਤਾਂ ਕਈ ਵਾਰੀ ਐਂ ਪਹਿਲਾਂ ਫੋਨ ਖੋਲ੍ਹਦੇ ਆ ਐਂ, ਉਹ ਜਦੋਂ ਵੀਡੀਓ ਚਲਾਉਂਦੇ ਆ, ਹੁਣ ਵੀਡੀਓ ਤੈਨੂੰ ਪਤਾ ਆਪਣੀ ਕਿਵੇਂ ਸਟਾਰਟ ਹੁੰਦੀ ਆ, ਕਈ ਵਾਰੀ ਬੰਦੇ ਦੀ ਆਵਾਜ਼ ਵੱਧ ਹੁੰਦੀ ਆ, ਉਹ ਛੇਤੀ ਆਵਾਜ਼ ਨਹੀਂ ਘਟਦੀ ਉਦੋਂ, ਆਹ ਕੰਮ ਵੀ ਫਿਰ ਉਹਨਾਂ ਦੇ ਵੀਡੀਓ ਦੇ ਉਹੀ ਆ ਬਾਈ, ਹਾਂ ਉਹੀ ਆ ਬਾਈ, ਬਸ ਆਹੀ ਸ਼ਬਦ ਆ ਮੇਰੇ ਲਈ, ਉਹੀ ਆ ਬਾਈ, ਬਾਬਾ ਜੀ ਤੈਨੂੰ ਵੇਖ ਕੇ ਹਾਸਾ ਆ ਜਾਂਦਾ ਸਾਨੂੰ, ਉਹੀ ਆ ਬਾਈ, ਬਸ ਉਹੀ ਆ, ਮੇਰਾ ਨਾਂ ਰੱਖ ਲਿਆ।
ਹਾਂ, ਉਹੀ ਆ, ਸਹੀ ਗੱਲ। ਤੁਹਾਡੇ ਪਿੰਡ ਦਾ ਮਸ਼ਹੂਰ ਲੀਡਰ ਆ ਨਾ ਅਕਾਲੀ ਲੀਡਰ ਮਲੂਕਾ, ਕਿਵੇਂ ਆ ਗ੍ਰਹਿ ਉਹਦੇ ਨਾਲ?
ਹਾਂ ਹਾਂ ਠੀਕ ਆ ਉਹਦੇ ਨਾਲ ਹੁਣ ਵੇਖੋ ਇਹ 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 ਚੀਜ਼ਾਂ ਹੁੰਦੀਆਂ, ਮੈਂ ਕਲੀਅਰ ਕਰ ਦਿੰਦਾ ਵੀ ਜਦੋਂ ਤੁਹਾਡੇ ਤੇ ਮਾੜਾ ਟਾਈਮ ਆ ਉਦੋਂ ਤੁਹਾਡੇ ਘਰ ਦੇ ਵੀ ਨਹੀਂ ਤੁਹਾਨੂੰ ਪੁੱਛਦੇ, ਉਦੋਂ ਨਾਲ ਦੇ ਸਕੇ ਸੰਬੰਧੀ ਉਹ ਤਾਂ ਮੈਂ ਕਹਿੰਦਾ ਜੇ ਘਰ 'ਚ ਵੀ ਤੁਸੀਂ ਪੰਜ ਜਾਣੇ ਹੋ, ਤੁਸੀਂ ਤੁਹਾਡਾ ਆਰਥਿਕ ਪੱਖ ਸਹੀ ਨਹੀਂ ਜਾਂ ਟਾਈਮ ਮਾੜਾ ਚੱਲ ਰਿਹਾ, ਤੁਹਾਨੂੰ ਪਰਿਵਾਰ ਦੇ ਜੀਆਂ ਨੇ ਵੀ ਨਹੀਂ ਬੁਲਾਉਣਾ।
ਠੀਕ ਹੈ। ਹੁਣ ਹੁਣ ਹਾਂ ਮੈਂ ਬਈ ਪੁੱਛਦੇ। ਬਿਲਕੁਲ।
ਪਿੰਡ ਦੇ ਲੀਡਰ ਨੇ ਜਿਹੜਾ ਮੰਤਰੀ ਪਦ ਤੇ ਹੋਵੇ ਉਹਨੇ ਬੁਲਾਉਣਾ ਤਾਂ ਬਾਹਲੀ ਦੂਰ ਦੀ ਗੱਲ ਆ, ਉਹ ਤਾਂ ਕਲਪਨਾ ਵੀ ਨਹੀਂ ਨਾ ਕਰ ਸਕਦੇ।
ਨਹੀਂ ਨਹੀਂ ਕਰ ਸਕਦੇ।
ਪਿੰਡ ਦੇ ਮੈਂਬਰ ਨੇ, ਪੰਚਾਇਤ ਨੇ, ਸਰਪੰਚ ਨੇ, ਉਹ ਵੀ ਨਹੀਂ ਤੁਹਾਨੂੰ ਬੁਲਾਉਂਦਾ, ਘਰ ਦੇ ਨਹੀਂ ਬੁਲਾਉਂਦੇ ਜਦੋਂ ਮਾੜਾ ਟਾਈਮ ਹੋਵੇ।
ਨਹੀਂ, ਬਿਲਕੁਲ।
ਉਦੋਂ ਫਿਰ ਉਹ ਜਿਹਾ ਹਿਸਾਬ ਸੀ, ਉਦੋਂ ਆਪਾਂ ਉਹਨਾਂ ਲੋਕਾਂ 'ਚ ਹੀ ਸੀਗੇ ਹਨਾ। ਹੁਣ ਥੋੜ੍ਹਾ ਬਹੁਤਾ ਨਾਂ ਬਣ ਗਿਆ ਜਾਣ, ਹੁਣ ਉਹਨਾਂ ਨੂੰ ਵੀ ਪਤਾ ਵੀ ਹਾਂ ਭਾਈ ਸਾਡੇ ਪਿੰਡ ਦਾ ਮੁੰਡਾ ਇੱਕ ਇੱਦਾਂ ਕਰਕੇ ਪੱਤਰਕਾਰ ਹੈਗਾ ਗਾ ਹਨਾ, ਵੀਡੀਓ ਬਣਾਉਂਦਾ, ਉਹਦਾ ਚੰਗਾ ਲੋਕਾਂ 'ਚ ਨਾਂ ਹੈਗਾ। ਹਾਂ, ਉਸ ਤੋਂ ਬਾਅਦ ਮਸ਼ਹੂਰ ਹੋਣ ਤੋਂ ਬਾਅਦ ਕਈ ਵਾਰੀ ਮੇਰੀ ਮੁਲਾਕਾਤ ਹੋਈ ਆ, ਮੈਂ ਗਿਆ, ਵਧੀਆ ਉਹਨਾਂ ਨੇ ਆਦਰ ਮਾਣ ਦਿੱਤਾ, ਕਿਹਾ ਵੀ ਭਾਈ ਚੱਲ ਸਾਡੇ ਪਿੰਡ ਦਾ ਚੰਗਾ ਕੰਮ ਕਰੀ, ਇਹ ਵੀ ਨਾਲ ਕਿਹਾ ਉਹਨਾਂ ਨੇ ਹਨਾ, ਨਾਲ ਇਹ ਵੀ ਸਿੱਖਿਆ ਦਿੱਤੀ ਵੀ ਕੰਪਰੋਮਾਈਜ਼ ਨਾ ਕਰੀ ਆਪਦੇ ਕੰਮ ਨਾਲ, ਜਿਹੜੀ ਸੱਚ ਗੱਲ ਆ ਉਹ ਸੱਚੀ ਕਹੀ। ਅਸਲ 'ਚ ਜਦੋਂ ਤੁਹਾਡਾ ਚੰਗਾ ਟਾਈਮ ਆ ਨਾ, ਉਦੋਂ ਤੁਹਾਡਾ ਜਿਹੜਾ ਆਪਾਂ ਇਹ ਕਹਿ ਲਓ ਵੀ ਗਲਤੀਆਂ 'ਤੇ ਵੀ ਪਰਦੇ ਪੈ ਜਾਂਦੇ ਆ, ਤੇ ਜੇ ਮਾੜਾ ਟਾਈਮ ਆ ਫਿਰ ਤੁਹਾਡਾ ਹੱਸਣਾ ਵੀ ਗੁਨਾਹ ਬਣ ਜਾਂਦਾ।
ਬਿਲਕੁਲ, ਹੱਸਣਾ ਵੀ ਗੁਨਾਹ ਬਣ ਜਾਂਦਾ, ਬਿਲਕੁਲ। ਦੂਜੀ ਗੱਲ, ਕਿਹੜੇ ਸਾਲ 'ਚ ਤੁਸੀਂ ਇਸ ਲਾਈਨ YouTube line ਨਾਲ ਜੁੜ ਗਏ ਬਾਈ ਤੇ ਇੱਕ ਵੀਡੀਓ ਪਾਉਣਾ ਸ਼ੁਰੂ ਕਰ ਦਿੱਤਾ, ਤੇ ਕਿਹੜੇ ਟਾਈਮ 'ਚ ਆ ਕੇ ਜਿਹੜੀ ਚੰਗੇ ਦੌਰ ਦੀ ਸ਼ੁਰੂਆਤ ਹੋਈ?
ਸ਼ੁਰੂਆਤ ਸਾਡੀ ਹੁੰਦੀ ਹੈ ਬਾਈ ਜੀ ਚੰਗੀ, ਜੁੜਿਆ ਤਾਂ ਮੈਂ ਉਦੋਂ ਤੋਂ ਆ, ਅਸੀਂ ਦੋ ਹਜ਼ਾਰ ਉੱਨੀ 'ਚ ਚੈਨਲ ਬਣਾ ਲਿਆ ਸੀ। ਉਹ ਵੀ ਕਿਸੇ ਨੇ ਕਹਿਤਾ, ਕਹਿੰਦੇ ਤੇ ਪੈਸੇ ਆਉਂਦੇ ਆ, ਉਦੋਂ ਲਾਲਸਾ ਜੀ ਤਾਂ ਹੁੰਦੀ ਹੈ ਵੀ ਪੈਸੇ ਆਉਂਦੇ ਆ, ਉਹਦੇ ਸ਼ਾਰਟ ਫਿਲਮਾਂ ਬਣਾਉਣ ਲੱਗ ਗਏ।
ਅੱਛਾ,
ਉਦੋਂ ਚਲੋ ਵਧੀਆ ਚੱਲੀਆਂ, ਐਵੇਂ ਕਹਿੰਦੇ ਬਹੁਤ ਸੋਹਣੀਆਂ ਚੱਲੀਆਂ। ਉਦੋਂ ਸਾਨੂੰ ਆ ਜਿਵੇਂ ਹੁਣ ਤਾਂ ਇੰਨਾ ਪ੍ਰਬੰਧ ਹੁੰਦਾ ਨਾ, ਬੰਦਾ ਹਰ ਚੀਜ਼ ਚੈੱਕ ਕਰਦਾ, ਆਡੀਓ ਕਿਵੇਂ ਆ, ਆਵਾਜ਼ ਕਿਵੇਂ ਆ, ਮਾਇਕ ਕਿਵੇਂ ਆ, ਬਾਈ ਫਰੇਮ ਦੇਖ ਬਈ ਆ ਮਗਰ ਕਿਵੇਂ ਆ।
ਆਡੀਓ
ਉਦੋਂ ਇਹ ਨਹੀਂ ਚਾ ਉਹ ਸਾਨੂੰ ਪਤਾ ਹੀ ਨਹੀਂ ਸੀ। ਉਦੋਂ ਮਾਇਕ ਹੁੰਦੇ ਸੀ ਉਹ ਲੰਮੇ ਜੇ, ਤਾਰ ਉਹਦੇ ਨਾਲ ਲੱਗੀ ਹੁੰਦੀ ਸੀ, ਇੱਕ ਹਾਂ ਇੱਕ ਨੇ ਇੱਧਰ ਡਾਇਲੋਗ ਬੋਲਣਾ, ਇੱਕ ਨੇ ਇੱਥੋਂ ਖੜਨਾ ਹੈ, ਬੋਲ ਬੋਲ।
ਹਾਂ, ਤਾਰ ਲੱਗ ਹੁੰਦੀ, ਹਾਂ ਤਾਰ ਬਹੁਤ ਲੰਮੀ ਹੁੰਦੀ ਸੀ,
ਹਾਂ ਵਾ ਉਦੋਂ ਕਿਹੜਾ ਡੱਬਿੰਗ ਜਾਂ ਆਹ ਲੱਲਾ ਬੱਬਾ, ਬਸ ਜਿਹੜੀ ਆਵਾਜ਼ ਉਦੋਂ ਰਿਕਾਰਡ ਹੋਊਗੀ ਕਰਦਿਆਂ ਤੇ ਹੋਊਗੀ, ਉਦੋਂ ਇਹ ਤਰੀਕੇ ਨਾਲ ਕਰਨਾ।
ਸਹੀ ਕੁਛ ਨਹੀਂ ਹੋ ਗਈ।
ਫਿਰ ਐਂ ਸੋਚਿਆ ਵੀ ਯਾਰ ਕੁਛ ਵੱਖਰਾ ਕਰ ਗਏ, ਕੁਛ ਵੱਖਰਾ। ਫਿਰ ਕੀ ਹੋਇਆ ਵੀ ਬਦਲਾਅ ਆਇਆ ਗਿਆਰਾਂ ਮਾਰਚ ਦੋ ਹਜ਼ਾਰ ਬਾਈ ਨੂੰ, ਤੇ ਉਦੋਂ ਬਾਅਦ ਕੇ ਉੱਨੀ ਮਾਰਚ ਦੋ ਹਜ਼ਾਰ ਬਾਈ ਨੂੰ ਫਿਰ ਅਸੀਂ ਆਏ।
ਅੱਛਾ ਜੀ,
ਫਿਰ ਸਾਡੀ ਪਹਿਲੀ ਵੀਡੀਓ ਹਿੱਟ ਹੋਈ। ਅਸੀਂ ਪਹਿਲੀ ਵੀਡੀਓ ਬਣਾਈ ਸੀ ਗੁਰਸਿਮਰਨ ਮੰਡ ਦੇ ਜਿਹੜੇ ਅੰਬਾਲ, ਹਾਂ ਉਹਦੇ ਤੇ ਐਫ ਆਈ ਆਰ ਵੀ ਹੋਈ।
ਅੱਛਾ, ਤੇ ਪਹਿਲਾ ਹੀ ਪਰਚਾ? ਅੱਛਾ, ਪਹਿਲੀ ਵੀਡੀਓ ਦੀ ਪਰਚਾ ਬਾਈ, ਤੇ ਫਿਰ ਉਹ
ਹਾਂ ਉਹਦੇ ਤੇ ਐਂ ਹੋਈ ਵੀ ਨਹੀਂ ਉਵੇਂ ਉਹਨੇ ਉਵੇਂ ਇੱਕਦਮ ਨਹੀਂ ਪਰਚਾ ਕਰਾਇਆ।
ਅੱਛਾ ਜੀ,
ਪਹਿਲਾਂ ਜਦੋਂ ਉਹਦੇ 'ਚ ਮੇਰੀ ਸਟਾਰਟਿੰਗ ਸੀਗੀ ਵੀਡੀਓ ਦੇ ਵਿੱਚ ਵੀ ਮੈਂ ਐਂ ਬੋਲਿਆ, ਮੈਂ ਕਿਹਾ ਆ ਜਾਓ ਖਾਲਸਾ ਨੂੰ ਪਾ ਲਓ ਟਾਈਮ ਜਿਹੜੇ ਨੇ ਪਾਉਣਾ, ਲੈ ਕੇ ਕਿਰਪਾਨਾਂ ਤੁਰੇ ਫਿਰਦੇ ਆ, ਜਾਂ ਜਿੱਥੇ ਮਰਜ਼ੀ ਆ ਜਾਓ। ਮੈਂ ਕਿਹਾ ਮੈਂ ਡਰਦਾ ਨਹੀਂ ਖਾਲਿਸਤਾਨੀਆਂ ਤੋਂ। ਹੁਣ ਉਦੋਂ ਸਾਨੂੰ ਇੰਨਾ ਨਹੀਂ ਪਤਾ ਸੀ, ਉਹ ਤਾਂ ਜਿਵੇਂ ਹੋਣਾ ਹੁਣ ਸਾਨੂੰ ਇਹ ਹੁੰਦਾ ਵੀ ਵੱਧ ਤੋਂ ਵੱਧ ਪੰਜ ਸੱਤ ਦਸ ਐਂਡ ਦਸ ਸਕਿੰਟ ਦੀ ਆਡੀਓ ਹੋਵੇ ਬਸ। ਉਦੋਂ ਮੈਂ ਬੋਲਿਆ ਇੱਕ ਮਿੰਟ ਮੂਹਰੇ ਖਾਲਿਸਤਾਨੀਆਂ ਨੂੰ ਆਏ ਆਏ ਆ ਜਾਓ ਜਿੱਥੇ ਮਰਜ਼ੀ।
ਅੱਛਾ
ਉਹ ਓਨੀ ਕੁ ਮੰਡ ਨੇ ਵੇਖ ਲਈ ਮੂਹਰੋਂ ਮੂਹਰੋਂ, ਉਹਨੇ ਕਿਹਾ ਠੀਕ ਆ ਬੰਦਾ ਆਪਣੇ ਹਿਸਾਬ 'ਚ ਆ ਗਿਆ ਵੀ ਆਪਣੇ ਲੈਵਲ ਦਾ ਬੰਦਾ ਆ ਗਿਆ ਵੀ ਹੁਣ ਬੋਲਿਆ ਕਰੂਗਾ।
ਅੱਛਾ ਅੱਛਾ
ਉਹ ਓਨੀ ਰੀਲ ਕੱਟ ਕੇ ਕਿਸੇ ਨੇ ਪਾਈ।
ਅੱਛਾ
ਉਹ ਰੀਲ ਤੋਂ ਬਾਅਦ ਮੈਨੂੰ ਕੈਨੇਡਾ ਅਮਰੀਕਾ ਤੋਂ ਫੋਨ ਮੈਸੇਜ ਵੀ ਆਏ ਵੀ ਬਾਈ ਤੈਨੂੰ ਮਿਲਾਂਗੇ, ਤੂੰ ਭੈ ਕਿਹਦੀ ਗੰਦੀ ਪੈਦਾਇਸ਼ ਆ, ਹੁੰਦਾ ਹੀ ਆ ਹਰ ਤੈਨੂੰ ਇੱਥੋਂ ਤੱਕ ਬੋਲਦੇ ਆ।
ਅੱਛਾ, ਬਿਲਕੁਲ।
ਫਿਰ ਮੈਂ ਕਈ ਬੰਦਿਆਂ ਨੂੰ ਲਿੰਕ ਭੇਜੇ ਵੀ ਬਾਈ ਜੀ ਤੁਸੀਂ ਇਹਨੂੰ ਪੂਰੀ ਵੀਡੀਓ ਦੇਖੋ।
ਅੱਛਾ ਜੀ, ਵੇਖੋ।
ਉਹਦੇ 'ਚ ਅਸੀਂ ਨੰਗਾ ਇਕੱਲਾ ਮੰਡ ਨਹੀਂ ਕੀਤਾ, ਉਹ 'ਚ ਨੰਗਾ ਅਸੀਂ ਮੀਡੀਆ ਵੀ ਕੀਤਾ ਵੀ ਜਿਹੜਾ ਬੰਦਾ ਨਫ਼ਰਤ ਫੈਲਾਉਂਦਾ, ਹੁਣ ਤੁਸੀਂ ਗਾਲਾਂ ਕੱਢਦੇ ਹੋ ਇੱਥੇ, ਮੈਂ ਗਾਲਾਂ ਕੱਢਦਾ, ਜਾਂ ਜਿਵੇਂ ਇੱਧਰ ਟੈਂਪੂ ਤੁਰੇ ਫਿਰਦੇ ਆ ਹਨਾ, ਟੈਂਪੂਆਂ ਦੇ ਪੋਡਕਾਸਟ ਮੀਡੀਆ ਕਰੀ ਜਾਂਦਾ ਹਨਾ, ਜਾਂ ਆਹ ਜਿਹੜਾ ਪਿੱਛੇ ਸਹੇਲੀਆਂ ਪਿੱਛੇ ਰੌਲਾ ਪੈ ਗਿਆ ਉਹਨਾਂ ਦੇ ਪੋਡਕਾਸਟ ਕਰੀ ਜਾਂਦਾ, ਉਹਨਾਂ ਦੀ ਕੀ ਦੇਣਾ ਸਮਾਜ ਨੂੰ ਹਨਾ।
ਅੱਛਾ, ਠੀਕ ਹੈ। ਬਿਲਕੁਲ ਬਿਲਕੁਲ ਬਿਲਕੁਲ, ਹਾਂ, ਬਿਲਕੁਲ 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 ਜੀ, ਬਿਲਕੁਲ
ਮੀਡੀਆ ਪ੍ਰਫੁੱਲਤ ਕਰਦਾ ਹਨਾ। ਦੇਖੋ ਜਿਹੜੇ ਬੰਦਿਆਂ ਨੇ ਦੇਣ ਨਹੀਂ, ਅਸੀਂ ਉਹ ਮੀਡੀਆ ਨੂੰ ਵੀ ਨੰਗਾ ਕੀਤਾ ਵੀ ਆਹ ਮੀਡੀਆ ਦੇਖੋ ਇਹਨਾਂ ਕੋਲੇ, ਜਿਹੜਾ ਜਦੋਂ ਆਪਾਂ ਨੂੰ ਪਤਾ ਵੀ ਸਰਾਂ ਸਾਹਮਣੇ ਤਾਂ ਗਾਲਾਂ ਕੱਢਣੀਆਂ, ਇਹ ਤਾਂ ਸਮਾਜ ਨੂੰ ਜਾਤ ਪਾਤ 'ਚ ਵੰਡਣਾ ਚਾਹੁੰਦਾ, ਧਰਮਾਂ 'ਚ ਵੰਡਣਾ ਚਾਹੁੰਦਾ।
ਬਿਲਕੁਲ
ਤੁਹਾਡੇ ਕੋਲੇ ਅਸੀਂ ਕੀ ਲੈਣ ਜਾਂਦੇ ਹਾਂ ਮਾਈਕ ਲੈ ਕੇ?
ਕੀ ਲੈਣ ਜਾਂਦੇ? ਸਹੀ ਗੱਲ, ਬਿਲਕੁਲ।
ਜੇ ਸਾਨੂੰ ਲਾਲਚ ਆ ਟੀ ਆਰ ਪੀ ਦਾ,
ਹੁਣ ਸੁੱਖ ਰਤੀ ਵਾਲਾ ਵੇਖੋ ਕਿੰਨਾ ਮਸਲਾ ਇਹਨਾਂ ਨੇ ਚੱਕਿਆ, ਉਹ ਕੀ ਫਾਇਦਾ ਸੀ ਉਹਦਾ?
ਉਹ ਦੱਸੋ ਕੀ ਕੀ ਫਾਇਦਾ ਸੀ ਉਹ 'ਚ?
ਬਿਲਕੁਲ, ਹਾਂ ਬਿਲਕੁਲ,
ਅਸੀਂ ਦੂਜੂ ਬਣਾਇਆ ਉਹ ਡੰਮੀ ਵੀ ਆਹ ਦੇਖੋ ਇਹਨਾਂ ਦੀਆਂ ਆਹ ਕਰਤੂਤਾਂ। ਉਹ ਵੀਡੀਓ ਅਸੀਂ ਉਸ ਤਰੀਕੇ ਨਾਲ ਬਣਾਈ। ਫਿਰ ਜਦੋਂ ਉਹਨੂੰ ਮੰਡ ਨੂੰ ਪਤਾ ਲੱਗ ਗਿਆ ਵੀ ਇਹ ਸਾਲੇ, ਉਦੋਂ ਮੁੜ ਕੇ ਅਸੀਂ ਕਈ ਬਣਾਈਆਂ ਮੰਡ ਤੇ। ਜਦੋਂ ਆਪਣਾ ਉਹ ਭਾਈ ਕਰਨ ਲੱਗ ਗਿਆ ਸੀਗਾ ਦੂਜਾ, ਉਹ ਗਨਮੈਨਾਂ ਦੇ ਕੋਲੇ ਲੇਟਣ ਲੋਟਣ ਜੇ ਲੱਗ ਗਿਆ, ਲੱਲਾ ਬੱਬਾ ਐ ਹੋ ਜੇ ਹੋ ਗਿਆ।
ਹਾਂ ਹਾਂ ਹਾਂ, ਉਹ ਕਹਿੰਦਾ ਸੀ ਮੈਂ ਰੋਟੀ ਲਿਆਇਆ ਕਰੋ ਮੇਰੀ ਜੇਬ
ਹਾਂ, ਉਦੋਂ ਬਸ ਐਂ ਗੱਲਾਂ ਬਾਤਾਂ ਹੋਈਆਂ, ਸਾਨੂੰ ਫੋਨ ਜੇ ਆਏ ਇੱਕ ਦੋ ਵੀ ਐਂ ਕਰਕੇ ਬਈ ਇਹ ਗੱਲ ਗਲਤ ਹੋ ਗਈ, ਉੱਥੇ ਥਾਣੇ 'ਚ ਆ ਜਿਓ, ਐਂ ਕਰਾਂਗੇ। ਬਸ ਆਈ ਅਸੀਂ ਗਏ ਉਹ ਰਹਿ ਰੂ ਗਏ ਐਂ ਜੇ ਬਸ ਵਿੱਚ।
ਜਾਇਆ ਫਿਰ। ਕਿੰਨੇ ਪਰਚੇ ਬਈ ਹੁਣ ਤੱਕ ਫਿਰ?
ਹੁਣ ਤੁਸੀਂ ਇਹ ਕਿਉਂ ਪੁੱਛਣਾ, ਇਹ ਜ਼ਰੂਰੀ ਪੁੱਛਣਾ ਤੇ
ਨਹੀਂ ਨਹੀਂ, ਇਹ ਪੁੱਛਣਾ ਇਹ ਤਾਂ ਲੋਕਾਂ ਨੂੰ ਪਤਾ ਹੀ ਨਹੀਂਗਾ।
ਇਹ ਮੇਰੇ ਘਰੇ ਵੀ ਨਹੀਂ ਪਤਾ, ਉਹਨਾਂ ਨੇ ਵੀ ਟੈਨਸ਼ਨ ਚ ਹੋਣਾ।
ਅੱਛਾ,
ਇਹ ਮੈਂ ਤੁਹਾਨੂੰ ਜਾਂਦਾ ਦੱਸ ਜੂ, ਘਰੇ ਤੇ ਇੱਕ ਹੀ ਪਤਾ।
ਚੱਲ ਜਿਹੜਾ ਜਿਹੜਾ ਘਰੇ ਜਿਹੜਾ ਘਰੇ ਪਿਆ ਉਹ ਦੱਸ ਦਿਓ। ਜੇਲ੍ਹ ਯਾਤਰਾ ਨਹੀਂ ਹੋਈ ਫਿਰ ਬਈ ਉਹ 'ਚ?
ਉਹ ਚ ਹੋਈ ਆ ਰਾਜ, ਦੱਸਾਂਗੇ ਤੁਹਾਨੂੰ ਆ ਥੋੜੇ ਦਿਨਾਂ ਤੱਕ ਰਿਜ਼ਲਟ। ਮੇਰੀ ਨਾ ਅਸਲ 'ਚ ਮੈਂ ਕਿਤਾਬ ਲਿਖ ਰਿਹਾ, ਇਹ ਚੀਜ਼ ਮੈਂ ਤਾਂ ਨਹੀਂ ਹਜੇ ਡਿਸਕਸ ਕਰਨੀ ਚਾਹੁੰਦਾ।
ਅੱਛਾ ਠੀਕ ਹੈ, ਅੱਛਾ
ਮੈਂ ਕਿਤਾਬ ਲਿਖ ਰਿਹਾ, ਉਹਦੇ ਤੇ ਉਹਦੇ ਥੋੜੇ ਜਿਹੇ ਹਜੇ ਪੰਨੇ ਬਾਕੀ ਰਹਿੰਦੇ ਆ। ਜਦੋਂ ਉਹ ਰਿਲੀਜ਼ ਹੋਊਗੀ ਉਸ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਇਹ ਕਹਿ ਸਕਦਾ ਹਵਾਲਾਤੀਆਂ ਲਈ, ਕੈਦੀਆਂ ਦੇ ਲਈ ਤੇ ਜਾਂ ਪੁਲਿਸ ਪ੍ਰਸ਼ਾਸਨ ਦੇ ਲਈ ਇੱਕ ਚੰਗੀ ਚੀਜ਼ ਸਾਹਮਣੇ ਆਊਗੀ ਜਿਹੜੀ ਸੱਚਾਈ ਆ, ਉਹ ਮੈਂ ਲਿਖ ਰਿਹਾ। ਉਸੇ ਕਰਕੇ ਉਹ ਚੀਜ਼ ਤੇ ਮੈਂ ਹਜੇ ਡਿਸਕਸ ਕਰਨਾ ਨਹੀਂ ਚਾਹੁੰਦਾ। ਕਹਿੰਦੇ ਹੁੰਦੇ ਆ ਵੀ ਜੰਗ ਤੋਂ ਪਹਿਲਾਂ ਹਥਿਆਰ ਨਹੀਂ ਮੁਕਾ ਲੈਣੇ ਚਾਹੀਦੇ।
ਵੀ ਸਮਾਂ ਇਹ ਤੋਂ ਪਰਦਾ ਚੱਕੋਗੇ।
ਹਾਂ, ਚੱਕੂਗਾ ਉਹਦੇ ਤੋਂ ਪੜਦਾ, ਉਸ ਤੋਂ ਬਾਅਦ ਤੁਹਾਡੇ ਨਾਲ ਪੋਡਕਾਸਟ ਪੱਕਾ ਹੋਰ ਵੀ ਕਰੂੰਗਾ ਮੈਂ।
ਠੀਕ ਹੈ, ਓਕੇ, ਚਲੋ ਜੀ। ਉਹ ਆਪਣੀ ਜ਼ਿੰਦਗੀ ਦਾ ਕੋਈ ਕੋਈ ਅਹਿਮ ਜਿਹਾ ਤਜਰਬਾ ਜਿਹੜਾ ਯਾਰ ਕਿਸੇ ਨਾਲ ਤੁਸੀਂ ਅਜੇ ਤੱਕ ਸਾਂਝਾ ਨਹੀਂ ਕੀਤਾ ਪੋਡਕਾਸਟ ਦੇ ਵਿੱਚ?
ਤਜਰਬੇ ਤਾਂ ਵੇਖੋ ਨਿੱਤ ਨਵੇਂ ਹੀ ਹੁੰਦੇ ਆ ਹਨਾ। ਮੈਂ ਇਹ ਕਹਿ ਸਕਦਾ ਤਜਰਬੇ ਤਾਂ ਕਈ ਵਾਰੀ ਇਹੋ ਜਿਹੇ ਹੁੰਦੇ ਆ। ਅਸੀਂ ਨਾ ਤਜਰਬਾ ਇੱਕ ਵਾਰੀ ਤੁਹਾਨੂੰ ਦੱਸਦੇ ਹਾਂ, ਸਕੂਲ 'ਚ ਪੜ੍ਹਦੇ ਸੀ, ਚੌਥੀ ਪਤਾ ਨਹੀਂ ਪੰਜਵੀਂ ਕਲਾਸ 'ਚ ਸੀ, ਨਹੀਂ ਛੇਵੀਂ 'ਚ, ਛੇਵੀਂ ਕਲਾਸ 'ਚ ਸੀ ਉਦੋਂ ਨਾ ਵੀ ਜਿਵੇਂ ਹੁਣ ਚਲੋ ਆਪਣੇ ਪੁਰਾਣੇ ਬਜ਼ੁਰਗ ਭੁੱਕੀ ਖਾਂਦੇ ਸੀ, ਮੇਰਾ ਬਾਪੂ ਖਾਂਦਾ ਸੀ ਭੁੱਕੀ, ਅਤੇ ਸਾਡਾ ਇੱਕ ਮਾਸਟਰ ਵੀ ਭੁੱਕੀ ਖਾਂਦਾ ਸੀ।
ਜੀ
ਸ਼ਨੀਵਾਰ ਦਾ ਦਿਨ ਸੀ, ਸਾਡਾ ਮਾਸਟਰ ਕਹਿੰਦਾ ਵੀ ਕੌਣ ਪਤਾ ਸੀ ਵੀ ਵੀ ਇਹਦੇ ਡੈਡੀ ਖਾਂਦੇ ਆ, ਘਰੋਂ ਲਿਆਊਗਾ। ਉਦੋਂ ਉਦੋਂ ਤਿੰਨ ਕੁ ਸੌ ਰੁਪਈਏ ਨੂੰ ਕਿੱਲੋ ਭੁੱਕੀ ਮਿਲ ਜਾਂਦੀ ਸੀ ਅਤੇ ਪੰਜਾਹਾਂ ਦੀ ਵਾਹਵਾ ਭੁੱਕੀ ਮਿਲ ਜਾਂਦੀ ਸੀ, ਆਪਾਂ ਇਹ ਕਹਿ ਸਕਦੇ ਹਾਂ।
ਠੀਕ ਹੈ ਜੀ।
ਹੁਣ ਸਾਨੂੰ ਸ਼ਨੀਵਾਰ ਨੂੰ ਪੈਸੇ ਦੇ ਤੇ ਭੁੱਕੀ ਲਿਓ, ਅਤੇ ਮੇਰੇ ਨਾਲ ਮੇਰਾ ਮਿੱਤਰ ਬੇਲੀ ਸੀ ਗੁਰਵਿੰਦਰ, ਅਸੀਂ ਆ ਗਏ ਪਿੰਡ 'ਚ। ਕਿਉਂ ਸਾਡੇ ਪਿੰਡ 'ਚ ਚਲੋ ਉਦੋਂ ਕਈ ਸੀਗੇ ਘਰ ਭੁੱਕੀ ਵਿਕਦੀ ਸੀਗੀ, ਸਾਰਿਆਂ 'ਚ ਵਿਕਦੀ ਸੀ, ਨਸ਼ਾ ਤਾਂ ਅੱਜ ਵੀ ਵਿਕਦਾ। ਅਸੀਂ ਭੁੱਕੀ ਲੈਣ ਆ ਗਏ। ਅਸੀਂ ਕੀ ਕੀਤਾ ਸੀ, ਸਕੀਮ ਬਣਾ ਲਈ ਪਹਿਲਾਂ ਦੋਨਾਂ ਨੇ ਵੀ ਆਪਾਂ ਵਿੱਚੋਂ ਪੈਸੇ ਖਾਵਾਂਗੇ। ਹਕੀਕਤ ਆ, ਅਸੀਂ ਉਹ ਪੰਜਾਹ ਰੁਪਈਆਂ ਦੇ ਵਿੱਚੋਂ ਬਦਾਣਾ ਲੈ ਲਿਆ, ਛੇ ਰੁਪਈਆਂ ਦਾ ਬਦਾਣਾ ਲਿਆ।
ਅੱਛਾ,
ਸਾਡੇ ਪਿੰਡ ਹੋਟਲ ਸੀ ਅੱਡੇ 'ਤੇ, ਦੋ ਦੋ ਰੁਪਈਆਂ ਦਾ ਚਾਹ ਦਾ ਕੱਪ ਹੁੰਦਾ ਸੀ, ਉਹ ਚਾਹ ਪੀ ਲਈ, ਬਦਾਣਾ ਖਾ ਲਿਆ ਟੌਰ ਨਾਲ, ਮਗਰ ਬਚ ਗਏ ਚਾਲੀ ਰੁਪਈਏ।
ਚਾਲੀ ਰੁਪਈਏ।
ਹੁਣ ਅਸੀਂ ਭਾਈ ਉੱਠ ਕੇ ਵੀ ਹੁਣ ਭੁੱਕੀ ਲਿਆਈਏ, ਭੁੱਕੀ ਨਾ ਮਿਲੇ।
ਅੱਛਾ, ਤੇ ਪੰਜਾਹ ਰੁਪਈਏ ਪੂਰੇ ਨਾ ਹੋਣ।
ਕਿਤੋਂ ਭੁੱਕੀ ਨਾ ਮਿਲੀ, ਉਹ ਪੰਜਾਹ ਰੁਪਈਏ ਪੂਰੇ।
ਅੱਛਾ।
ਮੈਂ ਘਰੇ ਵੀ ਗਏ, ਮੈਂ ਮਾਤਾ ਨੇ ਕਿਹਾ ਭੁੱਕੀ, ਕਹਿੰਦੀ ਵੀ ਮੁੱਕ ਗਈ ਭਾਪੇ ਦੀ ਭੁੱਕੀ ਕਿੱਥੇ ਆ ਹੁਣ ਭਾਈ, ਭਾਪੇ ਤਾਂ ਭੁੱਕੀ ਖਾ ਗਿਆ ਉਹ ਤਾਂ। ਭਾਈ ਅਸੀਂ ਪਿੰਡ 'ਚ ਕਿਹੜੇ ਬੰਦੇ ਗਏ ਕੋਲੇ ਨਹੀਂ ਗਏ, ਸਾਡੇ ਇੱਕ ਹੈਂਡੀਕੈਪਟ ਸੀ, ਉਹਨੂੰ ਮੱਦੀ ਕਹਿ ਦਿੰਦੇ ਸੀ, ਉਹਦੇ ਕੋਲੇ ਵੀ ਗਏ ਅਸੀਂ ਵੀ ਐਂ ਕਰਕੇ ਭੁੱਕੀ ਤੇ ਵੀ ਪੈ ਗਈ ਸਾਡੇ ਦਾ ਪਤੀੜ ਵੀ ਯਾਰ ਹੁਣ, ਕਿਉਂ ਉਹ ਤਾਂ ਰੁਪਈਆ ਨਹੀਂ ਘਰੋਂ ਮਿਲਦਾ ਸੀ, ਦਸ ਰੁਪਈਏ ਦਾ ਬਹੁਤ ਵੱਡੀ ਰਕਮ ਸੀ ਸਾਡੇ ਲਈ ਬਈ।
ਹਾਂ, ਰੁਪਈਆ ਦਾ ਦਾ ਬਿਲਕੁਲ। ਹਾਂ
ਮੈਂ ਕਿਹਾ ਹਾਏ ਓਏ, ਹੁਣ ਸ਼ਨੀਵਾਰ ਦਾ ਦਿਨ ਸੀ, ਅੱਧੀ ਛੁੱਟੀ ਸਾਰੀ ਹੋ ਗਈ, ਕਿਉਂ ਹੋ ਜਾਂਦੀ ਸੀ ਉਦੋਂ।
ਹਾਂ ਹਾਂ,
ਸਾਡੇ ਝੋਲੇ 'ਚ ਬਾਹਰ ਰੱਖਤੇ, ਅਸੀਂ ਡਰਦੇ ਡਰਦੇ ਗਏ, ਮਾਸਟਰ ਜੀ ਵੀ ਉੱਠ ਗਏ, ਐ ਝੋਲੇ ਚੱਕ ਕੇ ਆ ਗਏ ਫਿਰ।
ਵੀ ਇੱਕ ਦਿਨ ਤਾਂ ਲੰਘ ਗਿਆ।
ਹਾਂ ਵੀ ਖਹਿੜਾ ਛੁੱਟ ਗਿਆ।
ਹਾਂ,
ਐਤਵਾਰ ਨੂੰ ਫਿਰ ਅਸੀਂ ਭੁੱਕੀ ਭਾਲੀ, ਐਤਵਾਰ ਨੂੰ ਮਿਲ ਗਈ।
ਅੱਛਾ,
ਉੱਦਾਂ ਮਾਸਟਰ ਜੀ ਕਈ ਵਾਰੀ ਦਸ ਗਿਆਰਾਂ ਵਜੇ ਆਉਂਦੇ ਸੀ, ਸੋਮਵਾਰ ਨੂੰ ਸੱਤ ਵਜੇ ਆਏ ਬੈਠੇ ਵੀ ਭੁੱਕੀ ਆ ਰਹੀ ਆ, ਅਸੀਂ ਲਿਆ ਕੇ ਦੇਤੀ। ਉਹ ਤੋਂ ਬਾਅਦ ਫਿਰ ਅਸੀਂ ਐਂ ਸੋਚਿਆ ਵੀ ਪਹਿਲਾਂ ਭੁੱਕੀ ਲੈਣੀ ਆ, ਬਾਅਦ ਚ ਬਦਾਣਾ ਖਾਣਾ।
ਫਿਰ ਬਾਅਦ ਚ ਪਤਾ ਖਾਣਾ, ਉਹਦੇ ਬਾਅਦ ਇਹੀ ਸਿਸਟਮ ਕਰ ਲਿਆ।
ਹਾਂ, ਉਹ ਤੋਂ ਬਾਅਦ ਬਸ ਇੱਕ ਦੋ ਵਾਰੀ ਉਹਨਾਂ ਨੇ ਮੰਗਾਈ ਸਾਡੇ ਕੋਲੋਂ, ਜਾਂ ਲੱਸੀ ਲੂਸੀ ਮੰਗਾ ਲੈਂਦੇ, ਰੋਟੀ, ਚਲੋ ਇਹ ਤਾਂ ਆਮ ਹੀ ਕਲਚਰ ਸੀਗਾ, ਪਰ ਇਹ ਭੁੱਕੀ ਵਾਲਾ ਕਿੱਸਾ ਸਾਨੂੰ ਭੁੱਲਦਾ ਨਹੀਂ।
ਹਾਂ ਹਾਂਜੀ, ਪੁੱਲ ਦਾ ਨਹੀਂ।
ਹਾਂ, ਅਸੀਂ ਚਲੋ ਉਹਨੂੰ ਇਹ ਵੀ ਨਹੀਂ ਕਹਿ ਸਕਦੇ ਵੀ ਆਪਾਂ ਚੋਰੀ ਕੀਤੀ ਐ, ਉਦੋਂ ਇੱਕ ਲਾਲਸਾ ਹੀ ਹੁੰਦੀ ਸੀ ਵੀ ਯਾਰ ਖਾ ਪੀ ਲਗੇ, ਕੁਛ ਲੈ ਲਈਏ, ਉਦੋਂ ਐਂ ਹੁੰਦਾ ਸੀ ਵੀ ਚੱਲ ਚੀਜ਼ ਮਿਲ ਜੇ।
ਹਾਂ, ਇਹ ਫਿਰ ਭੁੱਕੀ ਚਾਲੀਆਂ ਦੀ ਲਈ ਤਾਂ ਪੰਜਾਹ ਦੀ ਲਈ?
ਚਾਲੀਆਂ ਦੀ ਲਈ, ਝੂਠ ਨਹੀਂ ਮਾਰਦੇ।
ਜੇ ਹੁਣ ਮਾਸਟਰ ਆਉਂਦਾ ਉਹਨੂੰ ਪਤਾ ਲੱਗ ਜਾਣਾ,
ਨਹੀਂ, ਉਹ ਮਾਸਟਰ ਆਏ ਥੋੜਾ ਦੱਸੂ ਮੈਂ ਭੁੱਕੀ ਖਾਂਦਾ ਸੀ।
ਹੁਣ ਪਤਾ ਤਾਂ ਲੱਗੂਗਾ ਨਾ ਅੱਜ।
ਹਾਂ, ਪਤਾ ਤਾਂ ਲੱਗੂ।
ਦੂਜੀ ਗੱਲ, ਜੇ ਟੈਂਪੂਆਂ ਮਗਰ ਤੁਸੀਂ ਇੰਨਾ ਕਾਹਤੋਂ ਪਏ ਆ?
ਨਹੀਂ, ਟੈਂਪੋ ਮਗਰ ਅਸੀਂ ਕੀ ਪਏ ਆ ਬਾਈ, ਤੁਸੀਂ ਦੱਸੋ ਟੈਂਪੋ ਮਗਰ ਕੀ ਪਏ ਆ?
ਤੁਸੀਂ ਤਾਂ ਚੌਥਾ ਥੰਮ ਆ ਤੇ ਤੁਸੀਂ ਪੰਜਵੇਂ ਥੰਮ ਮਗਰ ਹੀ ਤੁਰ ਪਏ ਯਾਰ।
ਨਹੀਂ, ਪੰਜਵਾਂ ਥੰਮ ਕਿਹਨੇ ਬਣਾਇਆ? ਅਸੀਂ ਤਾਂ ਨਹੀਂ ਯਾਰ ਪੰਜਵਾਂ ਥੰਮ ਬਣਾਇਆ।
ਲੋਕਾਂ ਨੇ ਤਾਂ ਬਣਾਤਾ ਪੰਜਵਾਂ ਥੰਮ।
ਨਹੀਂ, ਪੰਜਵਾਂ ਥੰਮ ਬਣਾਇਆ, ਤੁਸੀਂ ਮੈਨੂੰ ਐਂ ਦੱਸ ਦਿਓ ਜਿਹੜੇ ਚੀਜ਼ ਨੂੰ ਐਕਸੈਪਟ ਨਹੀਂ ਕਰਦਾ। ਹੁਣ ਜੇ ਤੁਸੀਂ ਕੱਲ ਨੂੰ ਐਂ ਕਹਿ ਦਿਓ ਵੀ ਲੈ ਵੀ ਆਪਾਂ ਜਿਹੜਾ ਸਾਰਾ ਕੁਛ ਆ ਸੰਦ ਬਲੇਵਾ ਕੁੜੀ ਵਾਲਾ ਲਵਾਂਗੇ, ਹੁਣ ਤੂੰ ਸੰਦ ਬਲੇਵਾ ਕੁੜੀ ਵਾਲਾ ਲਵਾਉਣ ਉੱਠ ਜੇ, ਵੀ ਜੇ ਰੱਬ ਨੇ ਕੁੜੀ ਬਣਾ ਕੇ ਭੇਜ ਦੇਣਾ ਸੀ ਤੈਨੂੰ ਫਿਰ ਇਹ ਤਾਂ ਤੁਸੀਂ ਮੰਨਦੇ ਹੋ।
ਸਹੀ ਗੱਲ ਆ, ਬਿਲਕੁਲ ਮੰਨਦੇ,
ਹੁਣ ਤੁਸੀਂ ਇੱਕ ਚੀਜ਼ ਦੇਖੋ, ਜੇ ਤੁਸੀਂ ਚਲੋ ਤੁਹਾਡੇ ਅੰਦਰ ਕੋਈ ਉਹੋ ਜਿਹੇ ਜਰਾਸ਼ੀਨ ਕੀੜਾ ਅੰਦਰ ਬਣ ਵੀ ਗਿਆ ਤਾਂ ਫਿਰ ਆਪਦਾ ਕੋਈ ਭਾਈ ਉਹੋ ਜਿਹੇ ਹਿਸਾਬ ਨਾਲ ਟਾਈਮ ਟਪਾ ਲਓ।
ਬਿਲਕੁਲ ਬਿਲਕੁਲ।
ਇੱਥੇ ਤਾਂ ਐਂ ਸਮਝਾਉਂਦੇ ਆ, ਇਹ ਤਾਂ ਕਹਿੰਦੇ ਸਾਡੇ ਸਾਥੋਂ ਪੁੱਛੋ ਵੀ ਤੁਸੀਂ ਪਾਉਣਾ ਕੀ ਆ, ਸਾਥੋਂ ਪੁੱਛੋ ਤੁਸੀਂ ਖਾਣਾ ਕੀ ਆ, ਹੈ ਫਿਰ ਇਹ ਰੈਲੀ ਕੱਢਣ ਚੱਲ ਪਏ।
ਪਾਉਣਾ ਕੀ ਹੈ, ਹਾਂ
ਲੈ ਦੱਸ ਵੀ ਕਾਹਦੀ ਰੈਲੀ ਕੱਢਣੀ ਆ ਤੁਸੀਂ? ਕੋਈ ਤੇਲ ਪੱਲੀ ਦੀ ਰੈਲੀ ਕੱਢਣੀ ਆ? ਰੈਲੀ ਕੱਢਣੀ ਕਾਹਦੀ ਆ? ਕੋਈ ਬੰਦਾ ਇਹ ਤਾਂ ਦੱਸੇ ਵੀ ਆਹ ਰੈਲੀ ਕੱਢਣੀ ਆ।
ਸਹੀ ਗੱਲ।
ਉਦੋਂ ਮੈਨੂੰ ਬਹੁਤ ਫੋਨ ਆਉਂਦੇ ਰਹੇ, ਬਾਈ ਜੀ ਇਹਨਾਂ ਤੇ ਵੀ ਕਰੋ ਹੱਲ, ਬਾਈ ਜੀ ਇਹਨਾਂ ਤੇ ਵੀ ਬਣਾਓ। ਮੈਂ ਕਿਹਾ ਵੀ ਕੋਈ ਨਹੀਂ ਬਣਾਵਾਂਗੇ ਜ਼ਰੂਰ। ਤੇ ਆਹ ਦੇਖ ਲੈ, ਫਿਰ ਅਸੀਂ ਇੱਕੋ ਹੀ ਬਣਾਈ ਸੀ, ਫਿਰ ਉਹੀ ਚਰਚਿਤ ਹੋਈ।
ਉਹ ਬਹੁਤ ਮਸ਼ਹੂਰ ਹੋਈ ਹੈ। ਇਹ ਕਿ ਤੁਹਾਡੇ ਤੁਹਾਡੇ ਮੂੰਹ ਉਵੇਂ ਹੀ ਸੁਣਨਾ, ਉਵੇਂ ਉਵੇਂ ਮੈਂ ਸ਼ੁਰੂ ਕੀਤੇ ਜਾਂਦਾ, ਕਿਉਂਕਿ ਨਾ ਮੈਂ ਜਦੋਂ ਆਪਾਂ ਕਿਤੇ ਹਨਾ ਖੜੇ ਹੁੰਦੇ ਆ ਨਾ, ਲੋਕ ਇਹੀ ਗੱਲ ਕਹਿੰਦੇ ਨਾ ਕਿ ਭਾਈ ਤੂੰ ਉਹੀ ਹੈ ਨਾ।
ਉਹਦੇ 'ਚ ਨਾ ਅਸੀਂ ਅਸਲ 'ਚ ਤੇ ਇਹ ਗੱਲ ਹੁੰਦੀ ਹੈ ਵੀ ਜਦੋਂ ਅਸੀਂ ਵੀਡੀਓ ਕੱਢਦੇ ਹਾਂ, ਪਹਿਲਾਂ ਅਸੀਂ ਕੱਢਦੇ ਹਾਂ ਪ੍ਰੋਪਰ ਵੀਡੀਓ, ਇੰਟਰੋ ਕੱਢਦੇ ਹਾਂ ਬਾਅਦ ਦੇ ਵਿੱਚ, ਪਹਿਲਾਂ ਨਹੀਂ ਅਸੀਂ ਕੱਢਦੇ, ਕਿਉਂਕਿ ਐ ਹੁੰਦਾ ਵੀ ਜਦੋਂ ਜਿਹੜੇ ਬੰਦੇ ਸਾਡੇ ਕਰੈਕਟਰ ਖੜੇ ਆ ਉਹਨਾਂ ਨਾਲ ਗੱਲਬਾਤ ਕਰਨੀ ਆ, ਉਹਨਾਂ ਨੇ ਵਿਸ਼ਾ ਕਿੰਨਾ ਕੁ ਵਿੱਚੋਂ ਬਦਲ ਦੇਣਾ।
ਠੀਕ ਹੈ ਜੀ। ਬਾਅਦ ਚ
ਜਿਵੇਂ ਹੁਣ ਇੱਕ ਬੰਦਾ ਗੀਤ ਲਿਖਦਾ ਵੀ ਲੈ ਵੀ ਮੈਂ ਇੱਦਾਂ ਦਾ ਲਿਖਿਆ, ਇੱਦਾਂ ਦਾ ਗਾਊਂਗਾ, ਫਿਰ ਉਹਦੀ ਕੰਪੋਜੀਸ਼ਨ ਬਣਦੀ ਹੈ, ਫਿਰ ਉਹ ਸਟੂਡੀਓ ਜਾਂਦਾ, ਉਦੋਂ ਤੱਕ ਬਹੁਤ ਚੇਂਜ ਹੋ ਜਾਂਦਾ।
ਕਿੰਨਾ ਕੁ ਬਦਲ ਬਹੁਤ ਚਿਰ ਹੋਇਆ।
ਫਿਰ ਅਸੀਂ ਉਹ ਹਰ ਬੰਦੇ ਦੇ ਨਾਲ ਜਦੋਂ ਗੱਲਬਾਤ ਆਪਦੇ ਕਰੈਕਟਰਾਂ ਨਾਲ ਕਰ ਲੈਂਦੇ, ਫਿਰ ਉਹ ਵਿਸ਼ਾ ਉਹਦੇ ਵਿੱਚੋਂ ਉੱਭਰ ਕੇ ਕੀ ਸਾਹਮਣੇ ਆਉਂਦਾ।
ਅਬ ਕੀ ਕਿਹੜਾ ਬੋਲਦਾ?
ਹਾਂ, ਫਿਰ ਅਸੀਂ ਉਦੋਂ ਬਾਅਦ ਗੀਤ ਦੀ ਤੁਕ ਭਾਲਣੀ ਹੁੰਦੀ ਆ ਵੀ ਕਿਹੜੇ ਤਰੀਕੇ ਨਾਲ, ਕਿਉਂਕਿ ਅੱਜ ਬੰਦਾ ਐਂ ਕਹਿੰਦਾ ਉਹ ਵੀਡੀਓ ਹਾਸੇ ਠੱਠੇ ਵਾਲੀ ਬਣਾ ਕੇ ਪਾਤੀ, ਡਾਲਰ ਆ ਗਏ, ਓਕੇ ਬਾਏ ਟਾਟਾ ਮਲੂਕ।
ਓਕੇ,
ਔਖਾ ਬਹੁਤ ਆ ਇਹ, ਇਹ ਨਹੀਂ ਗੱਲ ਜਗ੍ਹਾ ਦੇਖਣੀ, ਬੰਦੇ ਇਕੱਠੇ ਕਰਨੇ, ਕਿਤੇ ਜਾਣਾ, ਕਿਤੇ ਗਿਆ ਦਾ ਊਂ ਵੀ ਗੇੜਾ ਵੱਜ ਜਾਂਦਾ, ਨਹੀਂ ਵੀ ਸੈਟਿੰਗ ਆਉਂਦੀ ਗੱਲ।
ਉਹ ਬਹੁਤ।
ਤੇ ਉਦੋਂ ਅਸੀਂ ਇਹ ਵੀਡੀਓ ਬਣਾ ਕੇ ਤਿੰਨ ਦਿਨ ਰੱਖੀ ਰੱਖੀ,
ਅੱਛਾ, ਪੋਸਟ ਕਿਉਂ ਨਹੀਂ ਕੀਤੀ?
ਪੋਸਟ ਅਜੇ ਐਂਟਰੋ ਨਹੀਂ ਲੱਭੀ ਸੀ।
ਅੱਛਾ,
ਬਥੇਰਾ ਸੀ ਟੈਂਪੂਆਂ ਤੇ ਗਾਣੇ ਗੁਣੇ ਸਰਚ ਕੀਤੇ, ਟੈਂਪੂਆਂ ਤੇ ਉਹੋ ਜਿਹਾ ਕੋਈ ਗਾਣਾ ਹੈ ਨਹੀਂ ਸੀ।
ਗਾਣੇ ਹੀ ਹੈ ਨਹੀਂ ਸੀ। ਹਾਂ
ਫਿਰ ਸਾਡੇ ਅਸੀਂ ਕਿ ਮੈਂ ਕਿਹਾ ਵੀ ਐਂ ਕਰੋ ਕੋਈ ਬੋਲੀਆਂ ਲੱਭੋ, ਫਿਰ ਅਸੀਂ ਉਹਦੀ ਬੋਲੀ ਭਾਈ ਲੱਭ ਲਈ।
ਹਾਂ
ਫਿਰ ਅਸੀਂ ਇਹ ਦੇਖਿਆ ਵੀ ਕਿਤੇ ਜਗ੍ਹਾ ਤੇ ਜਾ ਕੇ ਅਸੀਂ ਸਰਚ ਕਰਕੇ ਜਾਣੋ, ਅਸੀਂ ਚੰਡੀਗੜ੍ਹ ਨੂੰ ਜਾਂਦੇ ਸੀ, ਅਸੀਂ ਕਾਹਲ 'ਚ ਕੱਢੀ ਇਹਦੀ ਇੰਟਰੋ, ਬਈ ਅੱਜ ਤਾਂ ਉਹਨੇ ਪਾਉਣੀ ਆ ਯਾਰ, ਬਹੁਤ ਦਿਨ ਹੋ ਗਏ ਰੱਖੀ ਨੂੰ, ਕਿਉਂਕਿ ਜਦੋਂ ਆਪਾਂ ਕਲਾਕਾਰਾਂ ਦੇ ਨਾਲ ਕਰਦੇ ਹਾਂ ਨਾਲ ਦੇ ਹੁੰਦੇ ਉਹਨਾਂ ਨਾਲ ਹੁੰਦਾ ਯਾਰ ਬਈ ਪੋਸਟ ਦਾ ਹੋਵੇ ਯਾਰ, ਵੀਡੀਓ ਇੰਨਾ ਟਾਈਮ ਕਿਉਂ ਬਾਈ ਲਾਤਾ ਯਾਰ।
ਹਾਂ,
ਫਿਰ ਅਸੀਂ ਉਹ ਜਗ੍ਹਾ ਲੱਭ ਕੇ ਮਿੰਟੋ ਮਿੰਟੋ ਉਵੇਂ ਵੀ ਹਾਂ ਵੀ ਉਹ ਕਹਿੰਦਾ ਤੇ ਮੈਂ ਕਿਹਾ ਵੀ ਚਲਾ ਦੇ ਕੈਮਰਾ, ਚਲਾ ਤਾ। ਉਦੋਂ ਫਿਰ ਅਸੀਂ ਗੱਲ ਵੀ ਲੈ ਵੀ ਮਿੱਤਰੋ ਸੁਣ ਲਓ ਗੱਲ ਇਹ ਆ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ, ਘਰਦਿਆਂ ਨੇ ਜੰਮਿਆ ਸੀ ਮੁੰਡਾ, ਮੁੰਡੇ ਤੋਂ ਛੱਕਾ ਲੌਂਡਾ ਬਣ ਗਿਆ ਨੀ। ਸਾਨੂੰ ਇਹ ਨਹੀਂ ਪਤਾ ਸੀ ਵੀ ਇੰਨਾ ਫੇਮਸ ਹੋ ਜੂ, ਇੰਨਾ ਚੱਲ ਜੂ। ਉਹ ਦਸ ਗਿਆਰਾਂ ਮਿਲੀਅਨ ਤਾਂ ਮੈਨੂੰ ਲੱਗਦਾ ਇੰਸਟਾ ਤੇ ਚੱਲਿਆ ਤੇ ਪੰਜ ਸੱਤ ਹਜ਼ਾਰ ਉਹਦੇ ਤੇ ਰੀਲ ਬਣੀ।
ਅੱਛਾ, ਰੀਲ ਬਣੀ ਹੈ।
ਲੋਕਾਂ ਨੇ ਇੰਨੀਆਂ ਰੀਲਾਂ ਭੇਜੀਆਂ, ਇੰਨੀਆਂ ਰੀਲਾਂ ਭੇਜੀਆਂ ਉਹਦੀਆਂ ਬਣਾ ਬਣਾ ਕੇ ਵੀ ਕੀ ਪੁੱਛਦੇ ਹੋ ਤੁਸੀਂ। ਅਸਲ 'ਚ ਵਾਦੀ ਵਾਲੇ ਗਏ, ਪਤਾ ਨਹੀਂ ਕਿਆ ਚੱਕਰ ਹੈ ਇਹ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਤੁਸੀਂ ਫੋਨ ਬੰਦ ਕਰਕੇ ਬੈਠਾ ਕਰੋ ਪੋਡਕਾਸਟ 'ਚ।
ਉਹ ਯਾਰ ਉਧਰ ਫੜਾਉਣਾ ਸੀਗਾ, ਲੈ ਉਧਰ ਯਾਰ।
ਇਹ ਕੱਟਣਾ ਨਹੀਂ, ਇਹ ਕੱਟਣਾ ਨਹੀਂ ਵਿੱਚੋਂ।
ਨਹੀਂ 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 ਕੱਟਦਾ, ਨਹੀਂ ਕੱਟਦਾ,
ਲਓ ਜੀ, ਇਹ ਕੱਟਣਾ ਨਹੀਂ ਕਿਉਂਕਿ ਸਾਡੇ ਫੋਨ ਤੁਸੀਂ ਬੰਦ ਕਰਾਉਣੇ ਹੋ
ਸਹੀ ਗੱਲ। ਤੇ ਮੈਂ ਵੈਸੇ ਸਾਇਲੈਂਟ ਲਾਇਆ ਸੀਗਾ, ਪਤਾ ਨਹੀਂ ਕੀ ਚੱਕਰ ਬਣ ਗਿਆ।
ਜੀ।
ਦੂਜਾ ਗੱਲ ਆਪਾਂ ਬਾਈ ਜੀ ਮਲੂਕਾ ਸਾਹਿਬ, ਆਪਾਂ ਇਸ ਇਸ ਗੱਲ ਤੇ ਆਈਏ, ਲੋਕਾਂ ਦਾ ਡਿਪਰੈਸ਼ਨ ਦੇ ਲੋਕ ਬਹੁਤ ਸ਼ਿਕਾਰ ਬਹੁਤ।
ਹਾਂਜੀ,
ਜਦੋਂ ਤੁਹਾਡੀਆਂ ਵੀਡੀਓ ਵੇਖਦੇ ਆ, ਤੁਹਾਨੂੰ ਐਂ ਲੱਗਦਾ ਨਹੀਂ ਵੀ ਇਹੀ ਆ ਲੋਕਾਂ ਨੂੰ ਹਸਾਉਣ 'ਚ ਜ਼ਿੰਮੇਵਾਰੀ ਨਿਭਾ ਰਹੇ, ਕਿਉਂਕਿ ਲੋਕ ਹੱਸਣਾ ਤਾਂ ਭੁੱਲ ਗਏ।
ਦੇਖੋ ਆਪਦੇ ਮੂੰਹੋਂ ਹਰ ਬੰਦਾ ਆਪਦੀ ਚੀਜ਼ ਦੀ ਤਾਰੀਫ ਕਰਦਾ ਹੁੰਦਾ, ਪਰ ਤੁਹਾਨੂੰ ਮੈਂ ਇਹ ਕਹਿ ਦੇਣਾ ਮਹਿਸੂਸ ਜਾਂ ਫੀਲ ਜਾਂ ਖੁਸ਼ੀ ਉਦੋਂ ਮਿਲਦੀ ਹੈ ਜਦੋਂ ਲੋਕ ਕਹਿਣ, ਹਨਾ।
ਬਿਲਕੁਲ। ਲੋਕ ਕਹਿਣ
ਹੁਣ ਅਸੀਂ ਵਿੱਚ ਦੀ ਓਰੀਜਨਲ ਖਬਰਾਂ ਵੀ ਕਰਦੇ ਹਾਂ ਜਾਂ ਕਰਨ ਲੱਗੇ ਨੇ, ਕਈ ਵਾਰੀ ਪੰਜ ਦਸ ਦਿਨ, ਕਈ ਵਾਰੀ ਮਹੀਨਾ ਵੀ ਨਹੀਂ ਪਾਉਂਦੇ ਅਸੀਂ ਫਨੀ ਵੀਡੀਓ। ਹੁਣ ਮੈਂ ਨਾ ਬਾਹਲੇ ਦਿਨਾਂ ਬਾਅਦ ਉਹ ਆ ਪਾਈ ਸੀ ਅਸੀਂ ਵੀ ਬਲੌਗਰ ਦੀ ਵੀਡੀਓ ਲੀਕ ਹੋ ਗਈ ਘਰਾਂ ਵਾਲੀ ਦੀਆਂ, ਕਿਉਂ ਜਿਵੇਂ ਬਲੌਗਰ ਦਿਖਾਈ ਜਾਂਦੇ ਆ, ਹਾਂ ਘਰਾਂ ਵਾਲਿਆਂ ਦੀਆਂ ਢੂਏ ਦਿਖਾ ਦੇ, ਆਹ ਦਿਖਾਤਾ, ਉਹ ਦਿਖਾਤਾ।
ਨੂਰ ਦੀ ਮੰਮੀ ਵਾਲੀ,
ਤੇ ਉਹਦੇ 'ਚ ਮੈਂ ਇੱਕ ਸ਼ਬਦ ਸਾਡਾ ਬਾਹਲਾ ਫੇਮਸ ਹੋਇਆ ਵਾ, ਖਿੱਚ ਕੇ ਆ ਜਾ।
ਹਾਂ ਖਿੱਚ ਗਿਆ ਜੀ।
ਉਹ ਕੱਲ੍ਹ ਮੈਨੂੰ ਇੰਸਟਾ ਤੇ ਮੈਸੇਜ ਆਇਆ, ਕਹਿੰਦੇ ਬਾਈ ਯਾਰ ਸਹੁੰ ਲੱਗੇ ਸੀ, ਤਰਸੇ ਪਏ ਸੀ ਆਹ ਸ਼ਬਦ ਸੁਣਨ ਨੂੰ ਵੀ ਖਿੱਚ ਕੇ ਆ ਜਾ। ਐਂਟਰੀ ਬਾ ਕਮਾਲ ਹੁੰਦੀ ਆ। ਚਲੋ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਹਰ ਬੰਦੇ ਨੂੰ ਕਲਾ ਬਖਸ਼ੀ ਹੈ ਨਾ। ਸਾਡੀ ਵੀਡੀਓ ਇੰਟਰੋ ਨਾਲ ਚੱਲਦੀ ਹੈ, ਜਿੱਦੇ ਅਸੀਂ ਵੀਡੀਓ 'ਚ ਇੰਟਰੋ ਨਾ ਕੱਢ ਗਏ ਉੱਦੇ ਚੱਲਦੀ ਨਹੀਂ। ਇੱਥੋਂ ਕੁ ਤੱਕ ਲੋਕ ਖੁਸ਼ ਹੋ ਜਾਂਦੇ ਆ। ਡਿਪਰੈਸ਼ਨ ਆ, ਇਹ ਵੀ ਮਹਿਸੂਸ ਕਰਦੇ ਆ ਵੀ ਜੇ ਤੁਸੀਂ ਉਹੋ ਜਿਹਾ ਮਾਦਾ ਰੱਖਦੇ ਹੋ ਲੋਕਾਂ ਨੂੰ ਹਸਾਉਣ ਦਾ, ਇੱਕ ਚੰਗੀ ਚੀਜ਼। ਅਸੀਂ ਗਲਤ ਕਦੇ ਨਹੀਂ ਬੋਲਦੇ, ਅਪ ਸ਼ਬਦ ਨਹੀਂ ਬੋਲਦੇ, ਕੋਈ ਲੱਚਰ ਸ਼ਬਦ ਨਹੀਂ ਬੋਲਦੇ, ਕੋਈ ਡਬਲ ਮੀਨਿੰਗ ਸ਼ਬਦ ਨਹੀਂ, ਜਿਹੜੀ ਗੱਲ ਠੇਠ ਆ ਪੰਜਾਬੀ ਉਹ ਬੋਲਦੇ ਆ।
ਬਾਈ ਜੀ ਆਪਾਂ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਤੁਹਾਡੇ ਕੋਲੇ ਘਰੇ ਆਉਂਦੇ ਨਹੀਂ ਵੀ ਯਾਰ ਸਾਡੇ ਮੁੰਡੇ ਦਾ ਵੀ ਚੈਨਲ ਬਣਾ ਦੇ, ਜਾਂ ਮੁੰਡੇ ਨੌਜਵਾਨ ਆ ਜਾਂਦੇ ਹੁਣ ਬਈ ਸਾਨੂੰ ਤੁਸੀਂ YouTube channel ਬਣਾ ਦਿਓ, Facebook channel ਬਣਾ ਦਿਓ, ਸਾਨੂੰ ਵੀ ਕਮਾਈ ਆਉਣ ਲੱਗ ਪਈ।
ਨਹੀਂ ਆਉਂਦੇ ਆ ਬਾਈ, ਬਣਾ ਵੀ ਦਈਦੇ ਆ, ਐਡੀ ਵੱਡੀ ਗੱਲ ਨਹੀਂ। ਐਂ ਉਹਨਾਂ ਨੂੰ ਬਣਾ ਕੇ ਦੇ ਦਈਦੇ, ਫੇਸਬੁੱਕ ਪੇਜ ਬਣਾ ਲਿਆ, YouTube channel. ਇੱਕ ਤਾਂ ਮੇਰਾ ਮਿੱਤਰ ਹੀ ਹੈ ਕਲਾਸਮੇਟ, ਉਹ ਤਾਂ ਹੁਣ ਵੀਡੀਓ ਵੀ ਪਾਉਂਦਾ ਬਣਾ ਕੇ, ਉਹਨੇ ਵਧੀਆ ਥੋੜ੍ਹਾ ਥੋੜ੍ਹਾ ਕੰਮ ਤੋਰ ਲਿਆ, ਪਹਿਲਾਂ ਮੇਰੀਆਂ ਪਾਈ ਗਿਆ ਅਤੇ ਚਲਾਈ ਗਿਆ ਕੰਮ। ਪਰ ਹਰੇਕ ਬੰਦੇ ਨੇ ਸਵਾਲ ਜ਼ਰੂਰ ਹੁੰਦਾ ਜਦੋਂ ਬਣਾਉਣ ਆਉਂਦਾ ਚੈਨਲ, ਉਹਦੇ ਨਾਲ ਦੀ ਨਾਲ ਬਾਈ ਕਿੰਨੇ ਕੁ ਡਾਲਰ ਆ ਜਾਂਦੇ ਆ। ਮੈਂ ਇਹ ਕਹਿੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਡਾਲਰਾਂ ਦਾ ਤਾਂ ਇਹ ਹਿਸਾਬ ਆ, ਤੁਸੀਂ ਮਿਹਨਤ ਕਰਦੇ ਹੋ, ਤੁਹਾਡੇ ਕੰਟੈਂਟ 'ਚ ਦਮ ਆ, ਠੀਕ ਹੈ, ਜਿਹੜੀ ਵੀਡੀਓ ਪਾਉਣੀ ਆ ਉਹ ਇੱਕ ਵਧੀਆ ਘੈਂਟ ਗੱਲਬਾਤ ਆ, ਅਤੇ ਭਲਾ ਤੁਸੀਂ ਮਹੀਨੇ ਦਾ ਦਸ ਹਜ਼ਾਰ ਕਮਾ ਲਓ ਅਤੇ ਭਲਾ ਦਸ ਲੱਖ ਕਮਾ ਲਓ।
ਲੱਖ ਕਮਾ ਕਮਾ ਲਓ। ਤੇ ਬਾਈ ਜੀ ਜਿਹੜੇ ਫੇਸਬੁੱਕ ਚੈਨਲ ਬਣ ਜਾਂਦਾ, YouTube channel ਬਣ ਜਾਂਦੇ ਆ, ਜੇ ਉਹਦੇ ਮੰਨ ਲਾ ਵਿਊ ਨਹੀਂ ਆਉਂਦੇਗੇ ਤਾਂ ਉਹਦਾ ਕੋਈ ਹੱਲ ਹੈਗਾ ਤੁਹਾਡੇ ਕੋਲੇ?
ਅਲ ਜਾ ਯਾਰ, ਕਹੇ ਜੇ ਫੁੱਦੂ ਸਵਾਲ ਪੁੱਛੀ ਜਾਂਦਾ ਬਾਈ ਯਾਰ।
ਬੈਠਦਾ ਸਹੀ ਯਾਰ, ਬੈਠਦਾ ਸਹੀ।
ਉਹ ਨਹੀਂ ਤੂੰ ਰਹਿਣ ਦੇ ਭਰਾਵਾ, ਇਹ ਕਿਹੜਾ ਪੋਡਕਾਸਟ ਹੁੰਦਾ ਯਾਰ।
ਨਹੀਂ ਤੂੰ ਬੈਠ ਸਹੀ, ਤੂੰ ਬੈਠ ਸਹੀ, ਨਹੀਂ ਤੂੰ ਬੈਠਦਾ ਸਹੀ ਯਾਰ।
ਉਹ ਨਹੀਂ ਨਹੀਂ ਛੱਡ ਪਰੇ, ਸਵਾਲ ਇਹ ਕਿਹੜੇ ਜੇ ਸਵਾਲ ਹੁੰਦੇ ਆ। ਬਸ ਆ ਐਂ ਚੱਲਦੇ ਆ ਚੈਨਲ ਜਿਵੇਂ ਆਪਾਂ ਕੀਤਾ।
ਅੱਛਾ, ਐਂ ਚੱਲਦੇ। ਹਾਂ, ਮੈਟ ਸੰਧੂ ਵਾਲਾ।
ਤੁਸੀਂ ਉਹ ਦੇਖਿਆ ਪਿੱਛੇ ਇੱਕ ਉਹ ਟੈਂਪੂ ਭੱਜ ਲਿਆ ਸੀ ਨਾ ਉੱਠ ਕੇ ਵੀ ਹਾਏ ਹਾਏ ਕੀ ਹੋ ਗਿਆ।
ਹਾਂ
ਲੋਕ ਇਸ ਤਰੀਕੇ ਨਾਲ ਵੀ ਚੈਨਲ ਚਲਾਈ ਜਾਂਦੇ ਆ। ਪਰ ਉਹ ਇਹ ਹੁੰਦਾ ਵੀ ਜਿਵੇਂ ਹੁਣ ਤੁਸੀਂ ਉਹ ਪੋਡਕਾਸਟ ਵੇਖ ਲਿਆ, ਐਂਡ ਤੇ ਜਾ ਕੇ ਊਂ ਉੱਠ ਖੜਿਆ, ਉਹਦਾ ਕੀ ਤੁਕਬੰਦੀ ਬਣੀ ਹੈ ਨਾ।
ਬਿਲਕੁਲ। ਕੀ ਤੱਕ
ਉਹ ਜਦੋਂ ਰਿਐਲਿਟੀ ਨਹੀਂ ਦਿਖਾਉਂਦੇ, ਕੁਛ ਟਾਈਮ ਫੇਕ ਵਿਖਾਉਂਦੇ ਆ, ਉਦੋਂ ਕੁਛ ਟਾਈਮ ਤਾਂ ਆ ਜਾਂਦੀ ਉਹ ਚੀਜ਼। ਹੁਣ ਜਿਵੇਂ ਅਸੀਂ ਬਣਾਉਂਦੇ, ਕਈ ਸਾਨੂੰ ਲਿਖੀ ਜਾਂਦੇ ਰਹਿੰਦੇ ਆ ਬਾਈ ਇਹ ਫੇਕ ਆ, ਬਾਈ ਐਂ ਆ। ਮੈਂ ਇੱਕ ਗੱਲ ਕਹਿੰਦਾ ਵੀ ਅਸੀਂ ਕੋਈ ਵੀ ਖਬਰ ਜਾਂ ਵੀਡੀਓ ਜਿਹੜੀ ਹੁੰਦੀ ਆ ਉਹਨੂੰ ਡੰਮੀ ਰੂਪ ਦਿੰਦੇ ਆ ਆਪਣੇ ਕਰੈਕਟਰਾਂ ਦੇ ਨਾਲ, ਪਰ ਹੁੰਦੀ ਹਕੀਕਤ ਆ।
ਦਸ ਡਿਸਕਲੇਮਰ ਲਾਉਣੇ ਆ ਤੁਸੀਂ।
ਹਾਂ ਲਾਉਣੇ ਆ, ਸੱਚਾਈ ਹੁੰਦੀ ਆ, ਪਰ ਉਹਨੂੰ ਇੱਕ ਇਹ ਕਹਿ ਲਈਏ ਵੀ ਫਨੀ ਰੂਪ ਚ ਕਰ ਦਿੰਦੇ ਆ, ਬੰਦੇ ਨੂੰ ਸਮਝ ਵੀ ਆ ਜਾਂਦੀ ਵੀ ਆਹ ਸੱਚ ਆ, ਬੰਦਾ ਹੱਸ ਖੇਡ ਵੀ ਲੈਂਦਾ। ਐਦਾਂ ਚੈਨਲ ਹਿੱਟ ਹੁੰਦੇ ਆ। ਹੁਣ ਤੁਸੀਂ ਹਰੇਕ ਬੰਦੇ ਨਾਲ ਪੋਡਕਾਸਟ ਚ ਐਂ ਕਰਨ ਲੱਗ ਜਾਓ, ਉਹ ਕਹੇ ਜੇ ਸਵਾਲ ਪੁੱਛੀ ਜਾਂਦਾ ਯਾਰ। ਠੀਕ ਆ ਜੀ,
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਮਲੂਕਾ ਸਾਹਿਬ, ਤੁਸੀਂ ਸਮੇਂ ਤੋਂ ਸਮਾਂ ਕੱਢਿਆ, ਪੋਡਕਾਸਟ ਕੀਤਾ, ਤੇ ਆਉਣ ਵਾਲੇ ਸਮੇਂ 'ਚ ਅਸੀਂ ਆਸ ਰੱਖਾਂਗੇ ਵੀ ਹੋਰ ਵਧੀਆ ਚੀਜ਼ਾਂ ਲੈ ਕੇ ਤੁਸੀਂ ਸਾਡੇ ਨਾਲ ਜ਼ਰੂਰ ਸੰਯੋਗ ਕਰੋ।
ਜੀ ਜ਼ਰੂਰ ਜ਼ਰੂਰ, ਧੰਨਵਾਦ ਜੀ ਬਹੁਤ।
ਤੁਹਾਨੂੰ ਇਹ ਪੋਡਕਾਸਟ ਕਿਵੇਂ ਲੱਗਾ, ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਲੈ ਕੇ ਜ਼ਰੂਰ ਭੇਜਿਓ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਖਬਰਾਂ ਤੇ ਪੋਡਕਾਸਟ ਦੇਖਣ ਨੂੰ ਮਿਲਣਗੇ। ਤੁਸੀਂ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਫੋਲੋ ਜ਼ਰੂਰ ਕਰ ਲਓ। ਧੰਨਵਾਦ, ਮਿਹਰਬਾਨੀ।